ਹਰ ਜਸ ਗਾਇਓ ਸੰਤ ਜਨਾ ਮੇਰਾ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਮੇਰਾ ਹਰ ਜਸ ਗਾਇਓ ਸੰਤ ਜਨਾ ਕੋਟ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੋਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਵਡਾਈ ਹਰ ਦੁੱਖ ਹਰ ਨਾਮ ਵਡਾਈ ਗੁਰ ਪਰ ਸਾਧ ਨਾਨਕ ਮਤ ਪਾਈ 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 ਹਰ ਜਸ ਗਾਇਓ ਸੰਤ ਜਨਾਂ ਮਿਲ ਹਰ ਜਸ ਗਾਇਓ ਸੰਤ ਜਨਾਂ ਮਿਲ ਹਰ ਜਸ ਗਾਇਓ ਸੰਤ ਜਨਾਂ ਮਿਲ ਹਰ ਜਸ ਗਾਇਓ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾਦ ਤਨਾ ਸ੍ਰੀ ਮਹਲਾ 5ਵੀਂ ਦੀਨ ਦਰਦ ਨੇ ਵਾਰਾ ਠਾਕੁਰ ਕਰਨ ਕੀ ਆਪ ਤਰਨ ਤਾਰਨ ਹਰ ਨਿਦਾ ਦੁਖ ਨ ਸਕੈ ਬਿਆਪ ਧੀਨ ਦਰਦ ਨਿਵਾਰ ਠਾਕੁਰ ਰੱਖ ਜਨ ਕੀ ਆਪ ਤਰਨ ਤਾਰਨ ਹਰ ਨਿਦਾ ਦੂਖ ਨ ਸਕੈ ਬਿਆਪ ਸਾਧੂ ਸੰਗਿ ਪਜੋ ਗੋਪਾਲ ਆਨ ਸੰਜਮ ਕਿਸ਼ਨਾ ਸੂਜੈ ਇਹ ਯਤਨ ਕਾਟ ਕਲ ਕਾਲ ਰਹਾਉ ਆਦ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਈ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੁਆਮੀ ਸੋਏ ਬੇ ਸਿਮਰਤ ਕਥਾ ਸਾਸਤ ਪਲਟ ਕਰਹਿ ਵਿਚਾਰ ਕੁਤ ਪਾਹੀਆ ਸਾਧ ਸੰਗਤ ਬਿਨ ਸਜਾਏ ਅੰਧਾਰ ਚਰਨ ਕਮਲ ਅਧਾਰ ਜਨਕ ਰਾਸ ਪੂਜੀ ਇਕ ਤਾਨ ਮਾਨ ਦੀਵਾਨ ਸਾਚਾ ਨਾਨਕੀ ਪ੍ਰਵਟੇਕ ਕਰਣ ਕਮਲ ਆਧਾਰ ਜਨਕਾ ਰਾਸ ਪੂਜੀ ਏਕ ਤਾਣ ਮਾਣ ਦੀਵਾਨ ਸਾਚਾ ਨਾਨਕੀ ਪ੍ਰਭ ਤੇਕ